The Punjab talks channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਗੱਲ ਕਰਨ ਲੱਗੇ ਹਾਂ ਜੀ ਤੁਹਾਡੇ ਨਾਲ, ਵਿਚਾਰਾਂ ਦੀ ਸਾਂਝ ਪਾਉਣ ਲੱਗੇ ਹਾਂ ਪੰਜਾਬ ਦੇ ਸ਼ੇਰ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਹੜੇ ਦੁਨੀਆ ਦੇ, ਪੰਜਾਬ ਦੇ ਨਹੀਂ ਮੈਂ ਕਹਿੰਦਾ, ਹਿੰਦੁਸਤਾਨ ਦੇ ਨਹੀਂ ਕਹਿੰਦਾ, ਇਹ ਮੰਨਿਆ ਵਰਲਡ ਲੈਵਲ ਦੇ ਉੱਤੇ ਪਿੱਛੇ ਇੱਕ ਰਿਪੋਰਟ ਵਿੱਚ ਇਹ ਦਰਜ ਹੈ, ਜਿਹੜੀ ਅੰਤਰਰਾਸ਼ਟਰੀ ਤਨਜ਼ੀਮ ਨੇ ਇੱਕ ਨੇ ਸਟੱਡੀ ਕਰਕੇ ਬੜੀ ਸੋਚ ਵਿਚਾਰ ਤੋਂ ਬਾਅਦ ਜਾਰੀ ਕੀਤੀ ਹੈ। ਸਾਰੀ ਦੁਨੀਆ ਦੀਆਂ ਅੱਖਾਂ ਖੁੱਲ੍ਹ ਗਈਆਂ। ਆਈ ਓਪਨਰ ਰਿਪੋਰਟ ਹੈ ਕਿ ਦੁਨੀਆ ਦਾ ਅਗਰ ਕੋਈ ਬਿਹਤਰੀਨ ਮਹਾਰਾਜਾ ਸੀ ਤੇ ਉਹ ਮਹਾਰਾਜਾ ਰਣਜੀਤ ਸਿੰਘ ਸੀ ਮਹਾਬਲੀ, ਜਿਹਦਾ ਰਾਜ ਧਰਮ ਨਿਰਪੱਖ ਰਾਜ ਸੀ, ਸਹੀ ਅਰਥਾਂ ਵਿੱਚ ਧਰਮ ਨਿਰਪੱਖ, ਸੈਕੂਲਰ ਸਟੇਟ, ਨਿਆਂਕਾਰੀ ਤੇ ਸਾਰਿਆਂ ਲਈ ਪ੍ਰੇਮ ਭਾਵ ਤੇ ਸਾਰਿਆਂ ਦੀ ਤਰੱਕੀ ਲਈ ਕੰਮ ਕਰਨ ਵਾਲਾ ਰਾਜਾ ਸੀ ਸ਼ੇਰੇ ਪੰਜਾਬ ਮਹਾਬਲੀ ਮਹਾਰਾਜਾ ਰਣਜੀਤ ਸਿੰਘ। ਇਹਦੇ ਤੇ ਸਮੁੱਚੀ ਸਿੱਖ ਕੌਮ ਨੂੰ ਔਰ ਸਮੁੱਚੇ ਪੰਜਾਬੀਆਂ ਨੂੰ, ਬਲਕਿ ਸਮੁੱਚੇ ਭਾਰਤ ਨੂੰ ਇਹ ਮਾਣ ਕਰਨਾ ਚਾਹੀਦਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਹੋ ਜਿਹੇ ਮਹਾਨ ਤੇਜਸਵੀ ਤੇ ਸੂਰਬੀਰ ਮਹਾਬਲੀ ਮਹਾਰਾਜਾ ਹੋਏ ਨੇ, ਜਿਨ੍ਹਾਂ ਨੇ ਭਾਰਤ ਦਾ ਨਾਂ ਕੁੱਲ ਦੁਨੀਆ ਵਿੱਚ ਚਮਕਾਇਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਹਾਰਾਜਾ ਸਾਹਿਬ ਦੇ ਮੁੱਢਲੇ ਜੀਵਨ ਬਾਰੇ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਬਾਲਕ ਜਨਮਿਆ ਨਾ, ਤੇ ਪਿਤਾ ਦਾ ਨਾਂ ਸੀ, ਉਹਨਾਂ ਦੇ ਸਤਿਕਾਰਯੋਗ ਪਿਤਾ ਦਾ ਨਾਂ ਸੀ sardar ਮਹਾ ਸਿੰਘ ਤੇ ਮਾਤਾ ਦਾ ਨਾਂ ਸੀ ਮਾਤਾ ਰਾਜ ਕੌਰ। ਉਹਨਾਂ ਦੇ ਗ੍ਰਹਿ ਵਿਖੇ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਪਿੰਡ ਬਡਰੁੱਖਾ ਵਿੱਚ ਇਹਨਾਂ ਦਾ ਜਨਮ ਹੋਇਆ ਤੇ ਇਹਨਾਂ ਦੀ ਪਰਵਰਿਸ਼ ਹੋਈ। ਇਹਨਾਂ ਨੂੰ ਸਕੂਲੀ ਜਿਹੜੀ ਵਿੱਦਿਆ ਨਹੀਂ ਪ੍ਰਾਪਤ ਹੋ ਸਕੀ। ਬਚਪਨ ਵਿੱਚ ਹੀ ਇਹਨਾਂ ਨੂੰ ਚੇਚਕ ਦੀ ਬਿਮਾਰੀ ਹੋ ਗਈ। ਚੇਚਕ ਦੇ ਕਰਕੇ ਇਹਨਾਂ ਦਾ ਪਹਿਲਾ ਨਾਂ ਸੀ, ਇਹ ਵੀ ਜ਼ਿਕਰ ਕਰਦੇ ਹਾਂ, ਬੁੱਧ ਸਿੰਘ। ਬੁੱਧ ਸਿੰਘ ਤੋਂ ਬਾਅਦ ਫਿਰ ਇਹਨਾਂ ਦਾ ਨਾਂ ਜਿਹੜਾ ਸੀ ਉਹ ਰਣਜੀਤ ਸਿੰਘ ਰੱਖਿਆ ਗਿਆ ਅੰਮ੍ਰਿਤ ਛਕਣ ਤੋਂ ਬਾਅਦ। ਤੇ ਰਣਜੀਤ ਸਿੰਘ, ਮਹਾਬਲੀ ਰਣਜੀਤ ਸਿੰਘ, ਮਹਾਬਲੀ ਤਾਂ ਉਹਨਾਂ ਨੇ ਸਾਬਤ ਕੀਤਾ ਨਾ ਆਪਣੇ ਆਪ ਨੂੰ, ਸ਼ਾਹ ਮੁਹੰਮਦ ਨੇ ਵੀ ਮੰਨਿਆ ਕਿ ਮਹਾਬਲੀ ਹੈ, ਮੈਂ ਬਾਅਦ 'ਚ ਜ਼ਿਕਰ ਕਰਾਂਗਾ। ਤੇ ਉਹਨਾਂ ਨੇ ਫਿਰ ਆਪਣੇ, ਇਹਨਾਂ ਦੀ ਪਿਤਾ ਦੀ ਮਿਸਲ ਸੀ ਸ਼ੁਕਰ ਚੱਕੀਆ ਮਿਸਲ, ਬਾਰਾਂ ਮਿਸਲਾਂ ਸਨ, ਉਹ ਮਿਸਲਾਂ ਦਾ ਰਾਜ ਸੀ, ਮਿਸਲਾਂ ਦਾ ਦਬਦਬਾ ਸੀ, ਯਾਨੀ ਪੰਥ ਸ਼ਕਤੀ ਉੱਭਰ ਰਹੀ ਸੀ, ਪੰਥਕ ਸ਼ਕਤੀ ਦਾ ਉਭਾਰ ਹੋ ਰਿਹਾ ਸੀ, ਉਥਾਨ ਹੋ ਰਿਹਾ ਸੀ।
ਪੰਥਕ ਸ਼ਕਤੀ ਉੱਭਰ ਰਹੀ ਸੀ, ਪਰ ਇਕਜੁੱਟ ਨਹੀਂ ਸੀ। ਉਹਨੂੰ ਇਕਜੁੱਟ ਕਰਕੇ ਇੱਕ ਆਪੋ ਆਪਣੇ ਇਲਾਕਿਆਂ 'ਚ ਰਾਜ ਸਨ, ਕਿਸੇ ਦਾ ਕਿਸੇ ਪਾਸੇ ਸੀ, ਕਿਸੇ ਦੇ ਦੁਆਬੇ ਦੇ ਕੁਝ ਖੇਤਰ ਸੀ, ਕਿਸੇ ਦਾ ਜੀਂਦ ਵਾਲੀਆਂ ਰਿਆਸਤਾਂ ਇੱਧਰ ਸੀ, ਕਿਸੇ ਦਾ, ਕਿਉਂਕਿ ਪੰਜਾਬ ਬਹੁਤ ਵੱਡਾ ਸੀ। ਪੰਜਾਬ ਵਿੱਚ ਹੋਣ ਵਾਲਾ ਸਾਰਾ ਪਾਕਿਸਤਾਨੀ ਪੰਜਾਬ, ਜਿਹਨੂੰ ਲਹਿੰਦਾ ਪੰਜਾਬ ਕਹਿੰਦੇ ਆ, ਦੇਖੋ ਕਿੱਡਾ ਵੱਡਾ, ਜਿਹਦੀ ਹੱਦ ਜਮਰਾਓ ਤੱਕ ਲੱਗਦੀ ਹੈ, ਅਫਗਾਨਿਸਤਾਨ ਤੱਕ ਉਹ, ਅਤੇ ਹਿਮਾਚਲ ਪ੍ਰਦੇਸ਼ ਸਾਰਾ, ਅਤੇ ਆਪਣੀਆਂ ਸਾਰੀਆਂ ਰਿਆਸਤਾਂ ਜਿਹਨੂੰ ਹੁਣ ਆਪਾਂ ਹਰਿਆਣਾ ਕਹਿੰਦੇ ਹਾਂ, ਐਡਾ ਵੱਡਾ ਪੰਜਾਬ ਸੀ। ਅਤੇ ਉਹਦੇ ਸਾਰੀਆਂ ਸਾਰੇ ਇਲਾਕਿਆਂ ਦੇ ਉੱਤੇ ਹੀ ਸਿੱਖ ਮਿਸਲਾਂ ਦਾ ਕਬਜ਼ਾ ਸੀ। ਮੁਗਲਿਆ ਹਕੂਮਤ ਉਦੋਂ ਬੜੀ ਕਮਜ਼ੋਰ ਪੈ ਚੁੱਕੀ ਸੀ, ਸਿੱਖਾਂ ਨੇ ਸਿਰ ਚੁੱਕਣਾ ਸ਼ੁਰੂ ਕਰਤਾ ਸੀ, ਜੰਗਲਾਂ ਚੋਂ ਨਿਕਲ ਆਏ ਸਨ। ਪਹਿਲਾਂ ਜੰਗਲਾਂ ਵਿੱਚ ਰਹਿੰਦੇ ਸਨ, ਪੱਤੇ ਖਾ ਕੇ ਗੁਜ਼ਾਰਾ ਕਰਦੇ ਸਨ। ਫਿਰ ਸਿੱਖਾਂ ਨੇ ਰਾਜਸੀ ਤੌਰ 'ਤੇ ਪੈਰ ਬੰਨ੍ਹਣੇ ਸ਼ੁਰੂ ਕਰ ਦਿੱਤੇ, ਪਿੜ ਬੰਨ੍ਹ ਦਿੱਤਾ। ਸਿੱਖ ਰਾਜ ਨੂੰ ਕੋਈ ਸਥਾਪਿਤ ਕਰਨ ਵਾਲਾ ਆਗੂ ਚਾਹੀਦਾ ਸੀ, ਇੱਕ ਆਗੂ ਦੀ ਲੋੜ ਸੀ। ਉਹ ਆਗੂ ਕੌਮ ਨੂੰ ਮਿਲਿਆ ਰਣਜੀਤ ਸਿੰਘ ਦੀ ਸ਼ਕਲ ਵਿੱਚ। ਰਣਜੀਤ ਸਿੰਘ ਨੇ ਫਿਰ ਜਿਹੜਾ ਸੀ ਇਹ ਸਿਲਸਿਲਾ ਜਿੱਤਾਂ ਦਾ ਸ਼ੁਰੂ ਕੀਤਾ। ਸ਼ੁਕਰ ਚੱਕੀਆ ਮਿਸਲ ਦੀ ਉਹਨਾਂ ਨੇ ਕਮਾਨ ਸੰਭਾਲੀ ਅਤੇ ਉਹਨਾਂ ਨੂੰ ਇਹਦਾ ਜਥੇਦਾਰ ਚੁਣਿਆ ਗਿਆ ਅਤੇ ਫਿਰ ਉਹਨਾਂ ਨੇ ਸਾਰੇ ਪੰਥ ਨੂੰ ਇਕੱਠਾ ਕਰਕੇ ਜਿਹੜਾ ਸੀ ਉਹ ਖਾਲਸਾ ਰਾਜ ਕਾਇਮ ਕੀਤਾ। ਅਤੇ ਉਹਨਾਂ ਦੀ ਗੱਦੀ ਨਸ਼ੀਨੀ ਜਿਹੜੀ ਹੋਈ ਬਤੌਰ ਮਹਾਰਾਜਾ ਪੰਜਾਬ ਪੰਦਰਾਂ ਅਪ੍ਰੈਲ ਸਤਾਰਾਂ ਸੌ ਬਾਨਵੇਂ ਨੂੰ ਉਹਨਾਂ ਦੀ ਇਹ ਗੱਦੀ ਨਸ਼ੀਨੀ ਹੋਈ, ਰਾਜ ਤਿਲਕ ਹੋਇਆ, ਯਾਨੀ ਉਹ ਗੱਦੀ ਦੇ ਉੱਤੇ ਬੈਠੇ। ਪਰ ਇੱਕ ਗੱਲ ਦੱਸਦੇ ਹਾਂ, ਹਲੀਮੀ ਕਿੰਨੀ ਸੀ, ਨਿਮਰਤਾ ਕਿੰਨੀ ਸੀ, ਸਾਦਗੀ ਕਿੰਨੀ ਸੀ, ਕਿੰਨਾ ਜ਼ਮੀਨੀ ਤੌਰ 'ਤੇ ਵਿਚਰਨ ਵਾਲਾ ਉਹ ਮਹਾਂਪੁਰਖ ਸੀ, ਮਹਾਂਬਲੀ ਸੀ ਕਿ ਏਡੇ ਵੱਡੇ ਅੰਪਾਇਰ ਦਾ, ਅੱਧੇ ਹਿੰਦੁਸਤਾਨ ਦਾ ਮਹਾਂਬਲੀ ਮਹਾਰਾਜਾ, ਸ਼ਕਤੀਸ਼ਾਲੀ ਮਹਾਰਾਜਾ ਹੁੰਦੇ ਹੋਏ, ਜਿਹਦੀਆਂ ਵਿਦੇਸ਼ਾਂ ਤੱਕ ਧੁੰਮਾਂ ਸਨ, ਜਿਹਦੇ ਕੋਲ ਬਹੁਤ ਵੱਡੀ ਫੌਜ ਸੀ, ਬਹੁਤ ਵੱਡਾ ਉਹਦਾ ਅਮਲਾ ਫੈਲਾ ਸੀ, ਮਹਾਰਾਜਾ ਰਣਜੀਤ ਸਿੰਘ ਕਦੇ ਵੀ ਰਾਜ ਗੱਦੀ 'ਤੇ ਨਹੀਂ ਸਨ ਬੈਠੇ। ਉਹ ਅਕਾਲ ਪੁਰਖ ਨੂੰ ਸਮਝਦੇ ਸਨ ਕਿ ਤੁਮ ਹੋ ਸਭ ਰਾਜਨ ਕੇ ਰਾਜਾ। ਉਹ ਕਹਿੰਦੇ ਸਨ ਅਕਾਲ ਪੁਰਖ ਹੀ ਸਭ ਤੋਂ ਵੱਡਾ ਰਾਜਾ ਹੈ। ਇਹ ਭੂਪਤ ਸਭ ਦਿਵਸ ਚਾਰ ਕੇ ਕੋ ਹਰ ਸਮਾਨ ਨਹੀਂ ਰਾਜਾ, ਕਿਉਂਕਿ ਬਾਣੀ ਵਿੱਚ ਬਹੁਤ ਭਰੋਸਾ ਸੀ ਉਹਨਾਂ ਦਾ। ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ, ਭੂਪਤ ਹੁੰਦਾ ਰਾਜਾ, ਇਹ ਚਾਰ ਦਿਨਾਂ ਦੇ ਰਾਜੇ ਨੇ, ਝੂਠੇ ਕਰਦੇ ਵਾਜਾ, ਇਹ ਝੂਠਾ ਦਿਖਾਵਾ ਕਰਦੇ ਨੇ। ਉਹ ਇੱਕ ਵਿਸ਼ੇਸ਼ ਪ੍ਰਕਾਰ ਦੀ ਕੁਰਸੀ ਜਿਹੜੀ ਉਹਨਾਂ ਲਈ ਬਣੀ ਹੋਈ ਸੀ ਬੜੀ ਸ਼ਾਨਦਾਰ, ਉਸ ਕੁਰਸੀ ਉੱਤੇ ਬੈਠਿਆ ਕਰਦੇ ਸਨ ਅਤੇ ਕਦੇ ਵੀ ਆਪਣੇ ਆਪ ਨੂੰ ਉਹ ਮਹਾਰਾਜਾ ਅਖਵਾ ਕੇ ਖੁਸ਼ ਨਹੀਂ ਸਨ ਹੁੰਦੇ। ਉਹ ਸਮਝਦੇ ਸੀ ਮੇਰੀ ਚਾਪਲੂਸੀ ਕਰਦੇ ਆ। ਉਹ ਕਹਿੰਦੇ ਸੀ, ਉਹਨਾਂ ਨੇ ਆਪਣੇ ਆਪ ਨੂੰ ਇਹ ਕਦੇ ਨਹੀਂ ਸੀ ਸ਼ੋਅ ਕੀਤਾ ਜਾਂ ਉਹਨਾਂ ਨੇ ਅਖਵਾਇਆ ਜਾਂ ਕਿਤੇ ਲਿਖਵਾਇਆ ਜਾਂ ਪ੍ਰਚਾਰਿਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ, ਉਹ ਕਹਿੰਦੇ ਸਨ ਖਾਲਸਾ ਰਾਜ, ਸਰਕਾਰੇ ਖਾਲਸਾ। ਉਹਨਾਂ ਨੂੰ ਜਿਹਨਾਂ ਲਕਬਾਂ ਨਾਲ ਨਵਾਜ਼ਿਆ ਗਿਆ ਉਹ ਵੀ ਸੁਣ ਲਓ। ਸਰਕਾਰੇ ਖਾਲਸਾ, ਫਿਰ ਲਾਰਡ ਆਫ ਫਾਈਵ ਰਿਵਰਸ, ਯਾਨੀ ਪੰਜ ਪੰਜ ਦਰਿਆਵਾਂ ਦੀ ਧਰਤੀ ਜਿਹੜੀ ਪੰਜ ਆਬ, ਉਹਦਾ ਲਾਰਡ। ਫਿਰ ਉਹਨਾਂ ਨੂੰ ਨਵਾਜ਼ਿਆ ਗਿਆ ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ। ਫਿਰ ਇੱਕ ਲਕਬ ਉਹਨਾਂ ਲਈ ਵਰਤਿਆ ਜਾਂਦਾ ਜਿਹੜਾ ਮੁਹੰਮਦ ਲਤੀਫ ਨੇ ਵੀ ਲਿਖਿਆ ਔਰ ਹੋਰ ਮੁਸਲਮਾਨ ਤਾਰੀਖਦਾਨਾਂ ਨੇ ਵੀ ਲਿਖਿਆ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਉਹ ਹੈ ਸਰਦਾਰੇ ਵਾਲਾ। ਜਿਵੇਂ ਕਹਿੰਦੇ ਨਾ ਜਨਾਬੇ ਵਾਲਾ, ਇਸ ਤਰ੍ਹਾਂ ਸਰਦਾਰੇ ਵਾਲਾ, ਇਹ ਸਰਦਾਰਾਂ ਚੋਂ ਵੱਡਾ sardar, ਸਰਦਾਰਾਂ ਦਾ ਵੀ sardar ਇਹਨੂੰ ਕਹਿ ਲਈਏ, ਇਹ ਲਕਬ ਸਨ। ਪਰ ਇੰਨੇ ਲਕਬਾਂ ਦੇ ਹੁੰਦੇ ਹੋਏ ਵੀ ਮਹਾਰਾਜਾ ਰਣਜੀਤ ਸਿੰਘ ਇੰਨੇ ਜ਼ਮੀਨ ਨਾਲ ਜੁੜੇ ਹੋਏ ਸਨ। ਇੱਕ ਕਵਿਤਾ ਵਿੱਚ ਆਉਂਦਾ ਹੈ, ਉਹ ਇੱਕ ਬੁੱਢੇ ਨੂੰ ਕਹਿੰਦੇ ਨੇ, ਬਜ਼ੁਰਗ ਨੂੰ, ਦੇਖੋ ਕੈਸੇ ਨਿਆਂਕਾਰੀ ਰਾਜੇ ਸਨ, ਐਸਾ ਰਾਜਾ ਕੋਈ ਹੋ ਸਕਦਾ ਮਹਾਰਾਜਾ? ਇੱਕ ਵਾਰੀ ਕਾਲ ਪੈ ਗਿਆ ਤੇ ਅਨਾਜ ਦੀ ਕਮੀ ਹੋ ਗਈ। ਸਰਕਾਰੀ ਖਜ਼ਾਨੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ ਭਈ ਜਿਹਨੂੰ ਲੋੜ ਹੈ ਉਹ ਆ ਕੇ ਲਿਜਾ ਸਕਦਾ। ਇੱਕ ਦਿਨ ਉਹ ਆਪ ਉੱਥੇ ਹਾਜ਼ਰ ਸਨ, ਇਤਫਾਕ ਸੀ ਗੱਲ, ਇਤਫਾਕਨ ਗੱਲ ਹੋਈ ਕਿ ਇੱਕ ਬਜ਼ੁਰਗ ਆਇਆ ਜਿਹਦੇ ਨਾਲ ਉਹਦਾ ਪੋਤਰਾ ਸੀ ਤੇ ਉਹਨੇ ਜਿਹੜਾ ਤੁਲਾਵਾ ਸੀ ਤੋਲ ਦਾ, ਉਹਨੇ ਦਾਣੇ ਪਾ ਦਿੱਤੇ, ਕਣਕ ਪਾ ਦਿੱਤੀ, ਪੰਡ ਬੰਨ੍ਹ ਲਈ, ਪਰ ਪੰਡ ਚੁੱਕਣ ਦੀ ਹਿੰਮਤ ਨਹੀਂ ਸੀ ਬਜ਼ੁਰਗ ਵਿੱਚ। ਤੇ ਇਸ ਕਵਿਤਾ ਦਾ ਨਾਂ ਪਾਂਡੀ ਪਾਤਸ਼ਾਹ, ਤੇ ਇਹਨੂੰ ਲਿਖਿਆ ਪਤਾ ਕਿਹਨੇ ਆ? ਪੰਜਾਬ ਦੇ ਆਪਣੇ ਸਮੇਂ ਦੇ ਮਹਾਨ ਸ਼ਾਇਰ ਪੂਜੇ ਜਾਂਦੇ ਸਨ, ਜਿਨ੍ਹਾਂ ਨੂੰ ਮੈਂ ਸੁਣਿਆ, ਜਿਹੜੇ ਕੋਇਲ ਵਰਗੀ ਆਵਾਜ਼ ਸੀ, ਵਿਧਾਤਾ ਸਿੰਘ ਤੀਰ ਹੋਰਾਂ ਨੇ, ਪਾਂਡੀ ਪਾਤਸ਼ਾਹ, ਪੰਡ ਚੁੱਕਣ ਵਾਲਾ ਪਾਤਸ਼ਾਹ। ਕੋਈ ਮਿਲੇਗਾ ਦੁਨੀਆ ਦੇ ਇਤਿਹਾਸ ਵਿੱਚ ਐਸਾ ਰਾਜਾ, ਮਹਾਰਾਜਾ? ਤੇ ਉਹਨਾਂ ਨੇ ਆਪਣਾ ਭੇਸ ਬਦਲਿਆ ਤਾਂ ਕਿ ਪਤਾ ਨਾ ਲੱਗ ਜਾਏ। ਕਹਿੰਦੇ ਬਾਬਾ ਜੀ ਲਿਆਓ ਪੰਡ ਚੁਕਾਓ। ਉਹਨਾਂ ਸਾਥੀਆਂ ਨੂੰ ਕਿਹਾ ਪੰਡ ਚੁਕਾਓ, ਪੰਡ ਸਿਰ ਤੇ ਚੁੱਕੀ ਤੇ ਪਾਂਡੀ ਪਾਤਸ਼ਾਹ ਆਪ ਉਹਨਾਂ ਦੇ ਘਰ ਜਾ ਕੇ, ਤੇ ਉਹਨੂੰ ਥੋੜ੍ਹਾ ਜਿਹਾ ਸ਼ੱਕ ਪੈ ਗਿਆ ਜਦੋਂ ਮੁੜਨ ਲੱਗੇ, ਤੇ ਉਹਨੇ ਕਿਹਾ ਉਹ ਸੋਹਣਿਆ ਜਵਾਨਾ, ਮੈਨੂੰ ਆਪਣਾ ਨੂਰੀ ਮੁਖੜਾ ਤਾਂ ਵਿਖਾ, ਬਾਬੇ ਨੇ ਆਖਿਆ। ਤੇ ਉਹਨੇ ਜਦੋਂ ਕੱਪੜਾ ਲਾਹਿਆ ਤੇ ਦੇਖ ਕੇ ਹੈਰਾਨ ਰਹਿ ਗਿਆ। ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਜੋ ਗੱਲ ਕਹੀ, ਜੇ ਜਿਵੇਂ ਉਹਨਾਂ ਨੇ ਕਹੀ ਹੋਊਗੀ, ਉਹਨੂੰ ਜਿਵੇਂ ਵਿਧਾਤਾ ਸਿੰਘ ਤੀਰ ਹੋਰਾਂ ਨੇ ਕਲਮਬੰਦ ਕੀਤਾ ਹੈ ਕਿ ਜਦੋਂ ਪੁੱਛਦਾ ਨਾ ਵੀ ਤੂੰ ਕੌਣ ਹੈ ਨੌਜਵਾਨਾ, ਤੂੰ ਕੌਣ ਹੈ, ਉਹ ਕਹਿੰਦੇ ਕਾਬਲ ਦੀਆਂ, ਕਾਬਲ ਕੰਧਾਰ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉੱਥੋਂ ਤੱਕ ਧੁੰਮ ਸੀ। ਉਹ ਕਹਿੰਦੇ ਕਾਬਲ ਦੀਆਂ ਕੰਧਾਂ ਤੱਕ ਮੈਂ ਪਾਉਂਦਾ ਕੂਕਰ ਹਾਂ, ਪਰ ਪਿਆਰੇ ਬਾਬਾ ਜੀ ਪਰਜਾ ਦਾ ਕੂਕਰ ਹਾਂ। ਦੇਖੋ ਕਿੰਨੀ ਨਿਮਰਤਾ। ਕੂਕਰ ਹੁੰਦਾ ਡੌਗ ਜਾਂ ਰਖਵਾਲੀ ਕਰਨ ਵਾਲਾ।
ਰਾਖੀ ਕਰਨ ਵਾਲਾ, ਪਹਿਰੇਦਾਰੀ ਕਰਨ ਵਾਲਾ, ਪਹਿਰੇਦਾਰ ਕਹਿ ਲਓ, ਸੇਵਕ ਕਹਿ ਲਓ, ਸੇਵਕ ਲਫ਼ਜ਼ ਸਹੀ ਹੈ। ਪਿਆਰੇ ਬਾਬਾ ਜੀ, ਚਾਹੇ ਕਾਬਲ ਕੰਧਾਰ ਤੱਕ ਦੀਆਂ ਕੰਧਾਂ ਤੱਕ ਖਾਲਸਾ ਰਾਜ ਦੀ ਗੂੰਜ ਹੈ, ਪਰ ਮੈਂ ਤੁਹਾਡਾ ਸੇਵਕ ਹਾਂ, ਤੁਹਾਡਾ ਸੇਵਾਦਾਰ ਹਾਂ, ਤੁਹਾਡੀ ਸੇਵਾ ਕਰਨੀ, ਤੁਹਾਡੇ ਹਿੱਤਾਂ ਦੀ ਰਾਖੀ ਕਰਨੀ ਮੇਰਾ ਫਰਜ਼ ਬਣਦਾ। ਕਹਿੰਦੇ ਨੇ ਮਹਾਰਾਜਾ ਰਣਜੀਤ ਸਿੰਘ ਹਫ਼ਤੇ 'ਚ ਇੱਕ ਅੱਧੀ ਵਾਰ ਜਾਂ ਪੰਦਰਾਂ ਦਿਨੀ ਜਦੋਂ ਵੀ ਸਮਾਂ ਮਿਲਦਾ ਸੀ, ਭੇਸ ਬਦਲ ਕੇ ਰਾਤ ਨੂੰ ਚੋਣਵੇਂ ਸਿੰਘਾਂ ਨੂੰ ਨਾਲ ਲੈ ਕੇ, ਹਥਿਆਰਬੰਦ ਸਿੰਘਾਂ ਨੂੰ, ਸਿਪਾਹੀਆਂ ਨੂੰ, ਤੇ ਉਹ ਲਾਹੌਰ ਦੇ ਗਲੀਆਂ ਬਾਜ਼ਾਰਾਂ ਵਿੱਚ ਘੁੰਮਿਆ ਕਰਦੇ ਸਨ ਤਾਂ ਕਿ ਲੋਕਾਂ ਦੀਆਂ ਦੁੱਖਾਂ ਤਕਲੀਫਾਂ ਦਾ ਗੱਲਾਂ ਸੁਣਿਆ ਕਰਦੇ ਸਨ ਲੋਕਾਂ ਦੀਆਂ। ਇਹਦੇ ਤੋਂ ਫੀਡਬੈਕ ਉਹਨਾਂ ਨੂੰ ਮਿਲਦੀ ਸੀ ਕਿ ਪਰਜਾ ਸੁਖੀ ਹੈ। ਮਹਾਰਾਜਾ ਰਣਜੀਤ ਸਿੰਘ ਆਪ ਚਾਹੇ ਪੜ੍ਹੇ ਲਿਖੇ ਨਹੀਂ ਸਨ, ਕਿਉਂਕਿ ਉਹਨਾਂ ਦਾ ਜੰਗਾਂ ਯੁੱਧਾਂ ਵਿੱਚ ਸਮਾਂ ਜ਼ਿਆਦਾ, ਬੜੇ ਫੁਰਤੀਲੇ ਸਨ ਔਰ ਬਹੁਤ ਵੱਡੇ, ਇੱਕ ਇਹ ਵੀ ਦੱਸਦੇ ਹਾਂ, ਬਹੁਤ ਵੱਡੇ ਜਰਨੈਲ ਸਨ, ਯਾਨੀ ਹਰ ਹਥਿਆਰ ਚਲਾਉਣ ਦੇ ਏਡੇ ਮਾਹਰ ਸਨ ਕਿ ਕਮਾਲ ਦੀ। ਹਰ ਜੰਗ ਵਿੱਚ ਉਹਨਾਂ ਨੇ ਕਈ ਵਾਰੀ ਇਹ ਹੁੰਦਾ ਕਿ ਮਹਾਰਾਜਾ ਨਹੀਂ ਜਾਂਦਾ, ਉਹ ਫੌਜਾਂ ਨੂੰ ਭੇਜ ਦਿੰਦਾ। ਜਿਵੇਂ ਉਹਨਾਂ ਦੇ ਸਰਵਉੱਚ ਕਮਾਂਡਰ ਸਨ, ਦੁਨੀਆ ਦੇ ਮਹਾਨ ਜਰਨੈਲ। ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਸਾਨੀ ਨਹੀਂ, ਉੱਥੇ ਉਹਨਾਂ ਦੇ commander in chief general Hari Singh Nalwa ਦਾ ਵੀ ਕੋਈ ਸਾਨੀ ਨਹੀਂ ਪੈਦਾ ਹੋ ਸਕਦਾ ਦੁਨੀਆ ਵਿੱਚ। ਦੀ ਤਾਰੀਖ ਵਿੱਚ ਜੋ ਮਕਾਮ ਜਨਰਲ ਹਰੀ ਸਿੰਘ ਨਲੂਆ ਦਾ ਹੈ, ਉਹ ਕਿਸੇ ਦਾ ਨਹੀਂ। ਬੜੇ ਉੱਚ ਅਖਲਾਕ ਦੇ। ਉਹਨਾਂ ਨੂੰ ਫਿਰ ਉਹਨਾਂ ਦੀਆਂ ਪੰਥਕ ਸੇਵਾਵਾਂ ਬਦਲੇ ਜਦੋਂ ਉਹਨਾਂ ਨੇ ਮੁਲਤਾਨ ਦਾ ਕਿਲ੍ਹਾ ਫਤਿਹ ਕੀਤਾ, ਜਿਹੜਾ ਕਿਸੇ ਤੋਂ ਫਤਿਹ ਨਹੀਂ ਸੀ ਹੁੰਦਾ, ਜਿੱਥੇ ਵੱਡੀ ਮੁਹਿੰਮ ਹੁੰਦੀ ਸੀ ਉੱਥੇ ਦੋ ਸ਼ਖਸੀਅਤਾਂ ਨੂੰ ਭੇਜਦੇ ਸਨ। ਇੱਕ ਤਾਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ ਨੂੰ, ਜਿਹੜੇ ਬੁੱਢਾ ਦਲ ਦੇ ਮੁਖੀ ਸਨ ਤੇ ਤਨਖਾਹ ਨਹੀਂ ਸੀ ਲੈਂਦੀ ਉਹਨਾਂ ਦੀ ਫੌਜ, ਪੰਜ ਹਜ਼ਾਰ ਸਿੰਘ ਉਹਨਾਂ ਦੇ ਨਾਲ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਸਨ ਤੇ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਕਈ ਵਾਰੀ ਕਿਸੇ ਗੱਲ 'ਤੇ ਝਿੜਕ ਵੀ ਦਿੰਦੇ ਸਨ ਤੇ ਮਹਾਰਾਜਾ ਸਾਹਿਬ ਉਹਨਾਂ ਦੀ ਗੱਲ ਦਾ ਬੁਰਾ ਨਹੀਂ ਸੀ ਮਨਾਉਂਦੇ, ਅੱਗੋਂ ਸਿਰ ਨਿਵਾ ਕੇ ਉਹਨਾਂ ਦਾ ਹੁਕਮ ਮੰਨਦੇ ਸਨ। ਤੇ ਦੂਸਰੇ ਜਨਰਲ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ ਬਤੌਰ ਇੱਕ ਸਿਪਾਹੀ ਭਰਤੀ ਹੋਏ ਸਨ। ਇੱਕ ਵਾਰੀ ਸ਼ਿਕਾਰ ਖੇਡਣ ਗਏ ਤੇ ਮਹਾਰਾਜਾ ਰਣਜੀਤ ਸਿੰਘ 'ਤੇ ਸ਼ੇਰ ਨੇ ਹਮਲਾ ਕਰ ਦਿੱਤਾ ਜੰਗਲ ਵਿੱਚ, ਤੇ ਜਿਸ ਫੁਰਤੀ ਨਾਲ ਇਸ ਤੋਂ ਪਹਿਲਾਂ ਕਿ ਸ਼ੇਰ ਕੋਈ ਨੁਕਸਾਨ ਕਰਦਾ, ਤਲਵਾਰ ਦੇ ਇੱਕੋ ਵਾਰ ਨਾਲ ਮਹਾਬਲੀ ਹਰੀ ਸਿੰਘ ਨਲੂਆ ਨੇ ਸ਼ੇਰ ਨੂੰ ਚਿੱਤ ਕਰ ਦਿੱਤਾ, ਦੋਫਾੜ ਕਰ ਦਿੱਤਾ। ਮਹਾਰਾਜ ਸਾਹਿਬ ਨੇ ਘੁੱਟ ਕੇ ਛਾਤੀ ਨਾਲ ਲਾ ਲਿਆ, ਉੱਥੋਂ ਫੌਜਦਾਰ ਬਣਾ ਤਾ ਤੇ ਤਰੱਕੀ ਦੇ ਕੇ, ਤੇ ਉੱਥੋਂ ਫਿਰ ਹੌਲੀ ਹੌਲੀ ਉਹਨਾਂ ਜਿੱਤਾਂ ਦਾ ਸਿਲਸਿਲਾ ਵੇਖਦੇ ਹੋਏ ਸਿੱਖ ਰਾਜ ਦਾ ਪਸਾਰ ਜਿਹੜਾ ਉਹਨਾਂ ਨੇ ਕੀਤਾ ਔਰ ਪਠਾਣਾਂ ਨੂੰ ਜਿਵੇਂ ਚਣੇ ਚਬਾਏ, ਜਿਹੜੇ ਕਿ ਟਿੱਚਰਾਂ ਕਰਦੇ ਕਰਿਆ ਕਰਦੇ ਸਨ। ਪਠਾਣੀਆਂ ਆਪਣੇ ਬੱਚਿਆਂ ਨੂੰ ਹਰੀ ਸਿੰਘ ਨਲੂਆ ਦਾ ਨਾਂ ਲੈ ਕੇ ਡਰਾਉਂਦੀਆਂ ਸਨ ਕਿ ਸੌਂ ਜਾ, ਚੁੱਪ ਸ਼ਾਹ ਹਰੀਆ ਰਾਗਲਾ, ਚੁੱਪ ਕਰਕੇ ਸੌਂ ਜਾ, ਹਰੀ ਸਿੰਘ ਨਲੂਆ ਆ ਗਿਆ।
ਉਹਨਾਂ ਨੂੰ ਫਿਰ ਉਹਨਾਂ ਦੀਆਂ ਪੰਥਕ ਸੇਵਾਵਾਂ ਬਦਲੇ ਮਹਾਰਾਜਾ ਰਣਜੀਤ ਸਿੰਘ ਹਰ ਵਿਅਕਤੀ ਦੀ ਕਦਰ ਕਰਨੀ ਜਾਣਦੇ ਸਨ। ਉਹਨਾਂ ਦੀ ਜਿਹੜੀ ਵਜ਼ਾਰਤ ਸੀ ਉਹਦੇ ਵਿੱਚ ਸੈਕੂਲਰ ਰਾਜਾ, ਕੈਸਾ ਸੈਕੂਲਰ ਰਾਜਾ, ਫਕੀਰ ਅਜ਼ੀਜ਼ੁੱਦੀਨ ਉਹਨਾਂ ਦੇ ਵਿਦੇਸ਼ ਮੰਤਰੀ, ਬਹੁਤ ਉਹਨਾਂ 'ਤੇ ਇਤਬਾਰ ਕਰਿਆ ਕਰਦੇ ਸਨ ਮਹਾਰਾਜਾ ਰਣਜੀਤ ਸਿੰਘ। ਉਹਨਾਂ ਦੀਆਂ ਫੌਜਾਂ ਵਿੱਚ ਇਕੱਲੇ ਸਿੱਖ ਨਹੀਂ ਸਨ, ਡੋਗਰੇ ਵੀ ਸਨ, ਹਿੰਦੂ ਵੀ ਸਨ, ਡੋਗਰੇ ਹਿੰਦੂ ਸਨ, ਸਿੱਖ ਸਨ, ਮੁਸਲਮਾਨ ਸਨ। ਜਿਹੜਾ ਬਹੁਤ ਵੱਡਾ ਵਿੰਗ ਹੈ ਇੱਕ ਫੌਜਾਂ ਦਾ ਤੋਪਖਾਨਾ, ਇਨ ਜਿਹਨੂੰ ਕਹਿੰਦੇ ਆਪਾਂ ਆਰਟਿਲਰੀ, ਤੋਪਖਾਨੇ ਦਾ ਬਹੁਤ ਵੱਡਾ ਰੋਲ ਹੁੰਦਾ ਕਿਸੇ ਲੜਾਈ ਦੇ ਵਿੱਚ ਪਾਸਾ ਪਲਟਣ। ਉਹਦਾ ਮੁਖੀ ਮਾਖੇ ਖਾਂ ਸੀ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ ਵੀ ਸਿੱਖ ਰਾਜ ਨੂੰ ਬਚਾਉਂਦਾ ਹੋਇਆ ਸ਼ਹੀਦ ਹੋਇਆ ਜੰਗ ਵਿੱਚ, ਜਿਹੜਾ ਫਰੰਗੀਆਂ ਦੇ ਨਾਲ ਜੰਗਾਂ ਹੋਈਆਂ ਉਹਨਾਂ ਵਿੱਚ ਮਾਖੇ ਖਾਂ। ਇਹਦਾ ਜ਼ਿਕਰ ਕਾਦਰ ਬਖਸ਼ ਨੇ ਕੀਤਾ ਆਪਣੇ ਉਸ ਕਿੱਸੇ ਵਿੱਚ। ਸ਼ਾਹ ਮੁਹੰਮਦ ਨੇ ਵੀ ਕੀਤਾ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਵਿੱਚ। ਕਾਦਰ ਬਖਸ਼ ਦੋ ਹੋਏ ਨੇ, ਇੱਕ ਪੂਰਨ ਭਗਤ ਦਾ ਜਿਹਨੇ ਕਿੱਸਾ ਲਿਖਿਆ, ਇੱਕ ਕਿੱਸਾਕਾਰ ਕਾਦਰ ਬਖਸ਼ ਉਹਦਾ ਸਮਕਾਲੀ ਹੋਇਆ ਸ਼ਾਹ ਮੁਹੰਮਦ ਦਾ। ਸ਼ਾਹ ਮੁਹੰਮਦ ਨੇ ਸਾਰੀਆਂ ਲੜਾਈਆਂ ਅੱਖੀਂ ਵੇਖੀਆਂ, ਬਹੁਤ ਸਾਰਾ ਕੁਝ ਉਹਨੇ ਚਸ਼ਮਦੀਦ ਗਵਾਹ ਹੈ ਉਹ ਬਹੁਤੀਆਂ ਘਟਨਾਵਾਂ ਦਾ, ਇਸ ਕਰਕੇ ਉਹਦੇ 'ਤੇ ਇਤਬਾਰ ਕਰਨਾ ਬਣਦਾ। ਮਾਖੇ ਖਾਂ ਜਰਨੈਲ ਸੀ। ਇਸ ਤਰ੍ਹਾਂ ਲਾਲ ਸਿੰਘ, ਧਿਆਨ ਸਿੰਘ ਡੋਗਰਾ, ਤੇਜਾ ਸਿੰਘ ਡੋਗਰਾ ਇਹ ਵੀ ਵਜ਼ੀਰ ਸਨ ਅਤੇ ਹਰ ਇੱਕ ਨੂੰ ਨੁਮਾਇੰਦਗੀ। ਮਹਾਰਾਜਾ ਰਣਜੀਤ ਸਿੰਘ ਜਿੱਥੇ ਉਹਨਾਂ ਨੇ ਹਰਿਮੰਦਰ ਸਾਹਿਬ ਸੇਵਾ ਕਰਾਈ ਸੋਨੇ ਦੀ, ਉੱਥੇ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸਨ। ਓਨਾ ਹੀ ਸੋਨਾ ਉਹਨਾਂ ਨੇ ਜਿਹੜਾ ਸੋਮਨਾਥ ਦਾ ਮੰਦਿਰ ਹੈ, ਜਿਹਨੂੰ ਹਿੰਦੂ ਬਹੁਤ ਪਵਿੱਤਰ ਮੰਦਿਰ ਮੰਨਦੇ ਨੇ, ਜਿਹਨੂੰ ਅਹਿਮਦ ਸ਼ਾਹ ਅਬਦਾਲੀ ਲੁੱਟ ਕੇ ਲੈ ਗਿਆ ਸੀ, ਦਰਵਾਜ਼ੇ ਉਹਦੇ ਵਾਪਸ ਕਰਵਾਏ ਨਲੂਆ ਸਾਹਿਬ ਨੇ ਅਤੇ ਸਿੱਖ ਜਰਨੈਲਾਂ ਨੇ। ਇਸੇ ਕੌਮ ਦੀ ਬਦੌਲਤ ਇਹ ਦਰਵਾਜ਼ੇ ਵਾਪਸ ਆਏ ਜਿਹੜੇ ਹੁਣ ਹਰਿਮੰਦਰ ਸਾਹਿਬ ਲੱਗੇ ਹੋਏ ਨੇ। ਹਰ ਜਿਹੜੀ ਵਧੀਆ ਚੀਜ਼ ਹੁੰਦੀ ਸੀ, ਮਹਾਰਾਜਾ ਸਾਹਿਬ ਦੇ ਬੇਟੇ ਦਾ ਵਿਆਹ ਸੀ, ਇੱਕ ਬਹੁਤ ਵਧੀਆ ਸਿਹਰਾ ਬਣ ਕੇ ਆਇਆ ਅਤੇ ਉਹ ਨੌ ਲੱਖਾ ਸਿਹਰਾ ਸੀ, ਉਹ ਤੋਸ਼ੇਖਾਨੇ ਵਿੱਚ ਪਿਆ ਹੁੰਦਾ ਸੀ। ਸ਼ਾਇਦ ਉਹ ਉੱਨੀ ਸੌ ਚੁਰਾਸੀ ਵਿੱਚ ਉਹਨੂੰ ਨੁਕਸਾਨ ਪੁੱਜਾ ਜਾਂ ਸ਼ਾਇਦ ਗੁੰਮ ਹੋ ਗਿਆ ਜਾਂ ਉਹਨੂੰ ਲੈ ਗਏ ਜਿਹੜੇ ਜਰਵਾਣੇ ਸਨ। ਉਹਨਾਂ ਨੇ ਕਿਹਾ, ਤਾਰੀਫ ਬੜੀ ਕੀਤੀ, ਕਹਿੰਦੇ ਜੀ ਉਹਨਾਂ ਦਾ ਵਿਆਹ ਹੈ ਅਤੇ ਕੁੰਵਰ ਸਾਹਿਬ ਦੇ ਬੜਾ ਮੱਥੇ 'ਤੇ ਸਜੇਗਾ। ਉਹ ਕਹਿੰਦੇ ਨਹੀਂ, ਇਹ ਸਜੇਗਾ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ। ਇਹ ਉੱਥੇ ਇੱਕ ਚਾਨਣੀ ਆਈ ਸੀ, ਨਿਜ਼ਾਮ ਹੈਦਰਾਬਾਦ ਨੇ ਭੇਜੀ, ਇੱਕ ਚੌਰ ਆਇਆ ਸੀ ਪੀਰ ਲੈ ਕੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵਧੀਆ ਸਨ, ਜਿਹੜੀਆਂ ਬਹੁਤ ਕੀਮਤੀ ਬੇਸ਼ਕੀਮਤੀ ਚੀਜ਼ਾਂ ਸਨ, ਉਹ ਸ਼੍ਰੀ ਹਰਿਮੰਦਰ ਸਾਹਿਬ ਭੇਜਿਆ ਕਰਦੇ ਸਨ। ਤੋ ਕਹਿਣ ਦਾ ਮਤਲਬ ਇੱਕੋ ਅੱਖ ਸੁਲੱਖਣੀ, ਇਹ ਇਹ ਕਹਿੰਦੇ ਨੇ ਵੀ ਤੇਰੀ ਇੱਕ ਅੱਖ ਹੀ ਸੁਲੱਖਣੀ ਹੈ। ਇਹ ਇਸ ਪੱਖੋਂ ਕਹਿੰਦੇ ਕਿ ਇੱਕ ਇੱਕ ਨਿਗਾਹ ਨਾਲ ਵੇਖਦੇ ਸਨ ਸਾਰਿਆਂ ਨੂੰ, ਇਨਸਾਫ ਕਰਦੇ ਸਨ, ਬਹੁਤ ਵਧੀਆ ਪ੍ਰਸ਼ਾਸਕ ਸਨ। ਤੇ ਉਹ ਓਨਾ ਹੀ ਸੋਨਾ ਸੋਮਨਾਥ ਮੰਦਰ ਨੂੰ ਦਿੱਤਾ ਤੇ ਓਨਾ ਹੀ ਮਸਜਿਦਾਂ ਨੂੰ ਦਿੱਤਾ। ਦੀਨਾ ਬੇਗ ਜਦੋਂ ਦੀਨਾ ਬੇਗ ਨੇ ਬਣਾਇਆ ਨਾ ਇਹ ਸ਼ਹਿਰ ਜਿਹੜਾ ਆਪਣਾ ਦੀਨਾ ਨਗਰ ਹੈ, ਇਹ ਵਸਾਇਆ ਸੀ। ਉਹ ਸ਼ਹਿਰ ਮਹਾਰਾਜਾ ਸਾਹਿਬ ਵੇਖਣ ਗਏ ਇੱਕ ਵਾਰੀ, ਸੈਰ ਦੇ ਬੜੇ ਸ਼ੌਕੀਨ ਸਨ, ਵੱਖ ਵੱਖ ਸਥਾਨ ਵੇਖਣ ਦੇ, ਉਹਨਾਂ ਨੂੰ ਬੜਾ ਪਸੰਦ ਆਇਆ ਤੇ ਉਹਨਾਂ ਨੇ ਕਿਹਾ ਗਰਮੀਆਂ 'ਚ ਇਹ ਮੇਰੀ ਰਾਜਧਾਨੀ ਹੋਇਆ ਕਰੇਗੀ, ਜਿਵੇਂ ਜੰਮੂ ਕਸ਼ਮੀਰ ਦੀ ਗਰਮੀਆਂ 'ਚ ਰਾਜਧਾਨੀ ਜਿਹੜੀ ਹੈ ਉਹ ਹੁੰਦੀ ਹੈ ਸ੍ਰੀਨਗਰ ਤੇ ਸਰਦੀਆਂ 'ਚ ਆ ਜਾਂਦੀ ਹੈ ਜੰਮੂ। ਹੁਣ ਤਾਂ ਉਹਦੇ ਖੈਰ ਹਿੱਸੇ ਹੋ ਗਏ। ਇਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਹਿੱਸਾ ਸੀ ਜੰਮੂ ਕਸ਼ਮੀਰ। ਕਿੱਡਾ ਵੱਡਾ ਰਾਜ ਸੀ ਮਹਾਰਾਜਾ ਸਾਹਿਬ ਦਾ। ਮੈਂ ਗੱਲ ਕਰਦਾ ਸੀ ਦੀਨਾ ਨਗਰ ਵਿੱਚ ਉਹਨਾਂ ਨੇ ਮਸਜਿਦ ਵੀ ਬਣਾ ਕੇ ਦਿੱਤੀ ਮੁਸਲਮਾਨ ਭਰਾਵਾਂ ਨੂੰ, ਔਰ ਹੋਰ ਜਿਹੜੇ ਜਿਹਨੇ ਜਿਹਨੇ ਵੀ ਆਪਣੇ ਅਕੀਦੇ ਮੁਤਾਬਕ ਕੋਈ ਚੀਜ਼ ਕਹੀ ਉਹ ਬਣਾ ਕੇ ਦਿੱਤੀ। ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਦੇ ਸਨ ਤੇ ਸੁਲ੍ਹਾ ਕੁਲ ਰਵੱਈਆ ਅਖਤਿਆਰ ਕਰਦੇ ਸਨ। ਫੌਜ ਏਡੀ ਸ਼ਕਤੀਸ਼ਾਲੀ ਸੀ ਕਿ ਅੰਗਰੇਜ਼ ਉਹਨਾਂ ਦੇ ਜਿਉਂਦੇ ਜੀ ਅੰਗਰੇਜ਼ ਦੀ ਹਿੰਮਤ ਨਹੀਂ ਪਈ। ਹਾਂ, ਇਹ ਜ਼ਰੂਰ ਕਰ ਸਕਿਆ ਅੰਗਰੇਜ਼ ਕਿ ਮਿੰਨਤ ਤਰਲਾ ਕਰਕੇ ਜਾਂ ਜਿਵੇਂ ਵਿੱਚ ਵਿਚੋਲੇ ਪਾ ਕੇ ਇੱਥੋਂ ਤੱਕ ਵਧੀ ਹੋਈ ਤਾਕਤ, ਕਿਉਂਕਿ ਮਹਾਰਾਜ ਸਾਹਿਬ ਚਾਹੁੰਦੇ ਤਾਂ ਬਹੁਤ ਪਸਾਰ ਕਰ ਸਕਦੇ ਸੀ। ਸਤਲੁਜ ਹੱਦ ਮਿੱਥੀ ਗਈ, ਸਤਲੁਜ ਦਰਿਆ ਤੱਕ ਉਹਨਾਂ ਦਾ ਰਾਜ ਸੀ। ਤੇ ਉਦੋਂ ਬਾਅਦ ਮੈਂ ਦੱਸਾਂ ਕਿ ਕਾਬਲ ਕੰਧਾਰ ਤੋਂ ਚੱਲ ਕੇ ਸਾਰਾ ਉੱਧਰਲਾ ਲਹਿੰਦਾ ਪੰਜਾਬ, ਇੱਧਰਲਾ ਚੜ੍ਹਦਾ ਪੰਜਾਬ, ਪੰਜਾਬ ਤੋਂ ਅੱਡ ਹੋਇਆ ਹਿਮਾਚਲ ਪ੍ਰਦੇਸ਼, ਪੰਜਾਬ ਤੋਂ ਅੱਡ ਹੋਇਆ ਹਰਿਆਣਾ, delhi ਤੱਕ ਤੇ ਜੰਮੂ ਕਸ਼ਮੀਰ ਦਾ ਸਾਰਾ ਇਲਾਕਾ, ਸੂਬਾ ਸਰਹੱਦ, ਇਹ ਸਾਰਾ ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਵੱਡਾ ਸਾਮਰਾਜ ਸੀ, ਸਿੱਖ ਰਾਜ ਸੀ, ਜਿਹਨੂੰ ਉਹਨਾਂ ਨੇ ਹਲੇਮੀ ਰਾਜ ਵਜੋਂ ਕਾਇਮ ਕੀਤਾ ਔਰ ਉਹਦੇ 'ਤੇ ਅਮਲ ਕੀਤਾ ਕਿ ਹੋਆ ਹਲੇਮੀ ਰਾਜ ਜੀਓ। ਇਹ ਇੱਕ ਹਲੀਮੀ ਭਰਿਆ ਰਾਜ ਹੈ, ਸਾਰਿਆਂ ਲਈ ਇਨਸਾਫ ਦੇਣਾ ਯਕੀਨੀ ਬਣਾਇਆ। ਔਰ ਉਹ ਮੈਂ ਫੇਰ ਗੱਲ ਮੈਨੂੰ ਯਾਦ ਆ ਗਈ ਕਿ ਅਨਪੜ੍ਹ ਹੋਣ ਦੇ ਬਾਵਜੂਦ ਉਹਨਾਂ ਦੀ ਤੀਬਰ ਇੱਛਾ ਸੀ ਕਿ ਮਦਰਸੇ ਬਣਾਏ ਜਾਣ ਜਾਂ ਗੁਰਦੁਆਰਿਆਂ ਵਿੱਚ ਜਿਹੜਾ ਪ੍ਰਬੰਧ ਕੀਤਾ ਜਾਵੇ। ਕੋਈ ਵਿਅਕਤੀ ਵੀ ਉਹਨਾਂ ਦੇ ਰਾਜ ਵਿੱਚ ਅਨਪੜ੍ਹ ਨਹੀਂ ਸੀ। ਘੱਟੋ ਘੱਟ ਆਪਣਾ ਨਾਂ ਲਿਖਣਾ ਜ਼ਰੂਰ ਉਹ ਕਹਿੰਦੇ ਆਉਣਾ ਚਾਹੀਦਾ। ਵਿੱਦਿਆ ਦੇ ਬਹੁਤ ਕਦਰਦਾਨ ਸਨ। ਉਹਨਾਂ ਨੇ ਖੁੱਲ੍ਹ ਕੇ ਜਿਹੜੇ ਮਦਰਸੇ ਸਨ, ਪਾਠਸ਼ਾਲਾਵਾਂ ਸਨ ਜਾਂ ਇਸ ਤਰ੍ਹਾਂ ਦੇ ਆਸ਼ਰਮ ਸਨ, ਵਿੱਦਿਆ ਦੇ ਕੇਂਦਰ ਸਨ, ਉਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਤਾਂ ਕਿ ਵਿੱਦਿਆ ਦਾ ਪ੍ਰਚਾਰ ਤੇ ਪ੍ਰਸਾਰ ਹੋ ਸਕੇ। ਉਹਨਾਂ ਦੀ ਫੌਜ ਵਿੱਚ ਕੈਵਲਰੀ, ਘੋੜ ਚੜ੍ਹੇ ਤੇ ਪੈਦਲ ਫੌਜ ਤੇ ਤੋਪਖਾਨਾ ਤੇ ਵੱਡੇ ਵੱਡੇ ਜਰਨੈਲ ਫਰਾਂਸ ਤੋਂ ਜਨਰਲ ਵੈਂਤੂਰਾ, ਤੇ ਇੱਕ ਹੋਰ ਜਨਰਲ ਸੀ, ਉਹਨਾਂ ਦੋਨਾਂ ਜਰਨੈਲਾਂ ਤੋਂ ਫੌਜ ਨੂੰ ਬਹੁਤ ਆਲਾ ਟ੍ਰੇਨਿੰਗ ਦਵਾਈ। ਫੌਜੀ ਸ਼ਕਤੀ ਉਹਨਾਂ ਦੀ ਬਹੁਤ ਮਜ਼ਬੂਤ ਸੀ, ਇਸੇ ਕਰਕੇ ਅੰਗਰੇਜ਼ ਉਹਨਾਂ ਦੇ ਹੁੰਦੇ ਹੋਏ ਇਹ ਹੀਆ ਨਾ ਕਰ ਸਕੇ। ਔਰ ਉਹਨਾਂ ਦੇ ਚਲਾਣੇ ਤੋਂ ਬਾਅਦ ਵੀ ਜੇ ਸਿੱਖਾਂ 'ਚ ਫੁੱਟ ਨਾ ਪੈਂਦੀ ਤਾਂ ਸਿੱਖਾਂ ਦਾ ਰਾਜ ਹੋਰ ਬਹੁਤ ਸਮਾਂ ਕਾਇਮ ਰਹਿੰਦਾ। ਸਭ ਤੋਂ ਅੰਤ ਵਿੱਚ ਜੇ ਕੋਈ ਅਨੈਕਸੇਸ਼ਨ ਹੋਈ ਹੈ, ਰਲੇਵਾਂ ਹੋਇਆ ਈਸਟ india ਕੰਪਨੀ ਦੇ ਰਾਜ ਵਿੱਚ, ਤਾਂ ਉਹ ਪੰਜਾਬ ਸੀ, ਜਿਹੜਾ ਕਿ ਕੁਝ ਲੋਕਾਂ ਦੀ ਗੱਦਾਰੀ ਕਾਰਨ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਮਹਾਰਾਜਾ ਰਣਜੀਤ ਸਿੰਘ ਸ਼੍ਰੀ ਹਰਿਮੰਦਰ ਸਾਹਿਬ ਦਾ ਕਿੰਨਾ ਸਤਿਕਾਰ ਕਰਦੇ ਸਨ। ਜਦੋਂ ਉਹਨਾਂ ਨੇ ਸੋਨੇ ਦੀ ਸੇਵਾ ਕਰਵਾਈ ਤੇ ਨਕਾਸ਼ ਉੱਥੇ ਪਹਿਲਾਂ ਲਿਖਣ ਲੱਗੇ ਕਿ ਮਹਾਰਾਜਾ ਰਣਜੀਤ ਸਿੰਘ, ਤੇ ਉਹਨੂੰ ਰੋਕ ਦਿੱਤਾ। ਉਹਨੂੰ ਕਿਹਾ ਇੱਥੇ ਲਿਖੋ ਕਿ ਧੰਨ ਸ਼੍ਰੀ ਰਾਮਦਾਸ ਚੌਥੇ ਪਾਤਸ਼ਾਹ ਨੇ ਆਪਣਾ ਦਾਸ ਜਾਣ ਕੇ ਰਣਜੀਤ ਸਿੰਘ ਤੋਂ ਆਪ ਸੇਵਾ ਕਰਵਾਈ। ਕਿੱਡੀ ਨਿਮਰਤਾ ਹੈ। ਆਪਾਂ ਜੇ ਥੋੜ੍ਹਾ ਜਿਹਾ ਵੀ ਆਪਾਂ ਤਾਂ ਆਪਣਾ ਤਾਂ ਇਹ ਹਾਲ ਹੈ ਨਾ, ਜੇ ਗੁਰਬਾਣੀ ਤੋਂ ਕਹੇ ਸੇਵਾ ਥੋੜ੍ਹੀ ਮੰਗਣ ਬਹੁਤਾ, ਅਸੀਂ ਸੇਵਾ ਥੋੜ੍ਹੀ ਕਰਦੇ ਤੇ ਮੰਗਦੇ ਬਹੁਤ ਹਾਂ। ਉਹਨਾਂ ਨੇ ਮੰਗਿਆ ਕੁਛ ਨਹੀਂ, ਉਹਨਾਂ ਨੇ ਸੇਵਾ ਕੀਤੀ ਗੁਰੂ ਸਾਹਿਬ ਨੇ। ਉਹ ਕਹਿੰਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਮੈਂ ਵੀ ਨਹੀਂ ਕੀਤੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੌਥੀ ਪਾਤਸ਼ਾਹੀ ਨੇ ਆਪ ਮੇਰੇ ਕੋਲੋਂ ਸੇਵਾ ਕਰਵਾਈ ਹੈ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਸ ਵੇਲੇ ਦੇ ਮਹਾਨ ਰਾਗੀ ਹਰਿਮੰਦਰ ਸਾਹਿਬ ਦੇ ਭਾਈ ਮਨਸਾ ਸਿੰਘ ਜੀ ਬੜੀ ਗਰੀਬੀ ਦੀ ਹਾਲਤ ਵਿੱਚ ਨੇ, ਉਹਨਾਂ ਦੇ ਘਰ ਗਏ ਸੋਨੇ ਦੀਆਂ ਮੋਹਰਾਂ ਦੀ ਥੈਲੀ ਲੈ ਕੇ, ਤੇ ਭਾਈ ਸਾਹਿਬ ਉਸ ਵੇਲੇ ਪ੍ਰਸ਼ਾਦਾ ਬਣਾ ਰਹੇ ਸਨ ਬੜੇ ਸਾਦੇ ਢੰਗ ਨਾਲ ਤੇ ਝੁੱਗੀ ਵਿੱਚ ਸਨ। ਮਹਾਰਾਜਾ ਰਣਜੀਤ ਸਿੰਘ ਦੀ ਅੱਖਾਂ 'ਚ ਹੰਝੂ ਆ ਗਏ। ਕਹਿੰਦੇ ਤੁਸੀਂ ਹਰਿਮੰਦਰ ਸਾਹਿਬ ਦੇ ਏਡੇ ਵੱਡੇ ਮਹਾਨ ਰਾਗੀ ਹੋਵੋ ਤੇ ਇਸ ਤਰ੍ਹਾਂ ਗਰੀਬੀ ਦੀ ਸ਼ਕਲ 'ਚ ਜ਼ਿੰਦਗੀ ਬਸਰ ਕਰ ਰਹੇ ਹੋ, ਆਹ ਦਾਸ ਥੋੜ੍ਹੀ ਜਿਹੀ ਭੇਟਾ ਲਿਆ ਹੈ। ਧੰਨ ਉਹ ਰਾਜਾ ਹੈ ਤੇ ਧੰਨ ਗੁਰੂ ਦੇ ਇਹੋ ਜਿਹੇ ਸਿੱਖ ਨੇ। ਅੱਗੋਂ ਭਾਈ ਮਨਸਾ ਸਿੰਘ ਕੀ ਜਵਾਬ ਦਿੰਦੇ ਨੇ ਹਜ਼ੂਰੀ ਰਾਗੀ? ਉਹ ਕਹਿੰਦੇ ਮਹਾਰਾਜਾ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ, ਗੁਰੂ ਰਾਮਦਾਸ ਨੇ ਤੁਹਾਨੂੰ ਭੇਜਿਆ, ਪਰ ਜੇ ਗੁਰੂ ਰਾਮਦਾਸ ਨੇ ਮੈਨੂੰ ਦੇਣੀ ਹੁੰਦੀ ਮਾਇਆ ਤੇ ਮੈਨੂੰ ਆਪ ਹੀ ਦੇ ਦਿੰਦੇ, ਉਹ ਤਾਂ ਕਰਨ ਕਾਰਨ ਸਮਰੱਥ ਨੇ। ਜੇ ਉਹ ਮੈਨੂੰ ਇਸੇ ਹਾਲਤ ਵਿੱਚ ਰੱਖ ਕੇ ਆਪਣੀ ਸੇਵਾ ਲੈਣੀ ਚਾਹੁੰਦੇ ਨੇ, ਆਪਣਾ ਜਸ ਕਰਾਉਣਾ ਚਾਹੁੰਦੇ ਨੇ, ਮੇਰੇ ਤੋਂ ਗੁਰਬਾਣੀ ਦਾ ਗਾਇਨ ਕਰਵਾਉਣਾ ਚਾਹੁੰਦੇ ਨੇ, ਤੇ ਮੁਬਾਰਕ ਹੈ ਜੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਰਜ਼ਾਈ ਹੈ, ਵੀ ਰਜ਼ਾ 'ਚ ਹੋ ਰਿਹਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਤੇ ਮਹਾਰਾਜਾ ਰਣਜੀਤ ਸਿੰਘ ਵੀ ਬਹੁਤ ਵੱਡੇ ਸਿੱਖ ਸਨ, ਸਿੰਘ ਸਾਹਿਬ ਐਵੇਂ ਤਾਂ ਨਹੀਂ ਕਿਹਾ ਜਾਂਦਾ। ਉਹ ਕਹਿੰਦੇ ਫਿਰ ਮੈਂ ਵੀ ਅਰਦਾਸਾਂ ਕਰਕੇ ਆਇਆ। ਉਹਨਾਂ ਨੇ ਉਹ ਮਾਇਆ ਨਾਲ ਵਾਪਸ ਲੈਣ ਦੀ ਬਜਾਏ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਭੇਟਾ ਕਰ ਦਿੱਤੀ। ਤੋ ਐਸਾ ਨਿਆਂਕਾਰੀ ਰਾਜਾ, ਐਸਾ ਨਿਆਂਕਾਰੀ ਵੱਡ ਪ੍ਰਤਾਪੀ ਯੋਧਾ ਤੇ ਵਿਲੱਖਣ ਸ਼ਖਸੀਅਤ ਦਾ ਮਾਲਕ ਤੇ ਪਿਆਰ ਦੀ ਮੂਰਤ, ਇਹ ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈਣ ਵਾਲਾ ਪੰਜਾਬੀਆਂ ਦਾ ਸਾਂਝਾ ਰਾਜਾ ਜੇਕਰ ਹੋਇਆ ਕੋਈ ਅੱਜ ਤੱਕ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਹੋਇਆ। ਐਪੀਸੋਡ ਦਾ ਸਮਾਂ ਤਕਰੀਬਨ ਸਮਾਪਤ ਹੋਣ ਵਾਲਾ ਹੈ। ਅੰਤ ਵਿੱਚ, ਕਿਉਂਕਿ ਪੱਚੀ ਤਾਰੀਖ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹੈ, ਤਕਰੀਬਨ ਪੰਜਾਹ ਸਾਲ ਮਹਾਰਾਜਾ ਰਣਜੀਤ ਸਿੰਘ ਨੇ ਗੱਜ ਵੱਜ ਕੇ ਡੰਕੇ ਦੀ ਚੋਟ ਨਾਲ ਨਿਆਂਕਾਰੀ ਰਾਜ ਕੀਤਾ ਔਰ ਦੁਨੀਆ ਨੂੰ ਦੱਸਿਆ, ਇੱਕ ਮਿਸਾਲ ਕਾਇਮ ਕੀਤੀ ਕਿ ਇਹੋ ਜਿਹਾ ਰਾਜ ਹੋਣਾ ਚਾਹੀਦਾ ਜਿਹਦੇ 'ਚ ਲੋਕ ਸੁਰੱਖਿਅਤ ਮਹਿਸੂਸ ਕਰ ਸਕਣ, ਅੱਧੀ ਰਾਤ ਵੇਲੇ ਵੀ ਕੋਈ ਜਿੱਥੇ ਮਰਜ਼ੀ ਜਾ ਆ ਸਕੇ ਤੇ ਬਿਨਾਂ ਡਰ ਭਉ ਦੇ ਵਿਚਰ ਸਕੇ। ਅਜਿਹੇ ਮਹਾਂਬਲੀ ਦਾ ਦੇਹਾਂਤ ਜਿਹੜਾ ਸੀ, ਅਕਾਲ ਚਲਾਣਾ ਅਠਾਰਾਂ ਸੌ ਉਨਤਾਲੀ ਨੂੰ, ਅਠਾਰਾਂ ਸੌ ਉਨਤਾਲੀ ਦੇ ਵਰ੍ਹੇ ਦੌਰਾਨ ਇਹ ਮਹਾਂਬਲੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਤੇ ਆਪਣੇ ਲੱਖਾਂ ਪ੍ਰਸ਼ੰਸਕਾਂ, ਕਦਰਦਾਨਾਂ ਨੂੰ, ਪਿਆਰ ਕਰਨ ਵਾਲਿਆਂ ਨੂੰ ਰੋਂਦੇ ਵਿਲਕਦੇ ਛੱਡ ਕੇ, ਕਹਿੰਦੇ ਨੇ ਪੰਜਾਬ 'ਚ ਕਈ ਦਿਨ ਸੋਗ ਛਾਇਆ ਰਿਹਾ, ਪੰਜਾਬੀਆਂ ਨੇ ਚੁੱਲ੍ਹੇ ਨਹੀਂ ਬਾਲੇ, ਰੋਂਦੇ ਕੁਰਲਾਉਂਦੇ ਵੇਖੇ ਗਏ। ਤਾਂ ਹੀ ਉਹਨਾਂ ਨੂੰ ਅਕੀਦਤ ਭੇਟ ਕਰਦਾ ਹੋਇਆ ਮਹਾਨ ਸ਼ਾਇਰ ਸ਼ਾਹ ਮੁਹੰਮਦ ਇਹ ਲਿਖਦਾ ਹੈ, ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਨਿਵਾਏ ਗਿਆ। ਉਹ 'ਚ ਬਲ ਇੰਨਾ ਸੀ ਕਿ ਉਹ ਰਾਜ ਕਾਇਮ ਕਰ ਸਕਿਆ। ਸ਼ਾਹ ਮੁਹੰਮਦਾ ਜਾਨ ਪਚਾਸ ਬਰਸਾਂ ਹੱਛਾ ਰੱਜ ਕੇ ਰਾਜ ਕਮਾਏ ਗਿਆ। ਪੰਜਾਹ ਸਾਲ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਬਹੁਤ ਬਿਹਤਰੀਨ ਰਾਜ ਪ੍ਰਬੰਧ ਚਲਾਇਆ, ਜਿਹਨੂੰ ਦੁਨੀਆ ਹਮੇਸ਼ਾ ਯਾਦ ਰੱਖੇਗੀ। ਐਸੇ ਮਹਾਰਾਜਾ ਸਾਹਿਬ ਨੂੰ ਉਹਨਾਂ ਦੀ ਬਰਸੀ ਦੇ ਮੌਕੇ ਤੇ ਅਸੀਂ ਤਾਂ ਪੰਜਾਬ ਟਾਕਸ ਚੈਨਲ ਵੱਲੋਂ ਤੇ ਆਪਣੀ ਵੱਲੋਂ ਅਕੀਦਤ ਦੇ ਫੁੱਲ ਭੇਟ ਕਰਦੇ ਹੋਏ, ਉਹਨਾਂ ਦੀ ਯਾਦ ਵਿੱਚ ਸਤਿਕਾਰ ਸਹਿਤ ਸੀਸ ਨਿਵਾਉਂਦੇ ਹੋਏ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹੁੰਦੇ ਹਾਂ। ਤੁਹਾਡਾ ਐਪੀਸੋਡ ਵੇਖਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।